ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਪਾਵਨ ਸ਼ਬਦ ਦੇ ਵਿੱਚ ਬਾਬਾ ਕਬੀਰ ਜੀ ਜੋ ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਹਨ ਕਿ ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਇਸ ਕਾਇਨਾਤ ਨੂੰ ਸਾਜਿਆ, ਸ਼ਿੰਗਾਰਿਆ, ਸਵਾਰਿਆ ਔਰ ਮਨੁੱਖਾ ਦੇਹੀ ਦੇ ਕੇ ਇਸ ਨੂੰ ਅੱਗੇ ਮਨੁੱਖਾ ਦੇਹੀ ਦੀ ਸੇਵਾ ਲਾਈ, ਸਾਰੀ ਕਾਇਨਾਤ ਨੂੰ ਸੰਵਾਰਨਾ, ਸਭ ਜੀਵਾਂ ਦੀ ਰੱਖਿਆ ਕਰਨਾ। ਪਰ ਜਦੋਂ ਮਨੁੱਖ ਜੀਵਾਂ ਵਾਲੇ ਰੂਪ ਧਾਰਨ ਕਰਨ ਲੱਗ ਗਿਆ, ਘਰ ਬਾਰਾਂ ਨੂੰ ਛੱਡ ਕੇ, ਪਰਿਵਾਰ ਨੂੰ ਛੱਡ ਕੇ ਔਰ ਜੰਗਲਾਂ ਵਿੱਚ ਜਾ ਬੈਠਾ ਜਾਂ ਘਰ ਤਿਆਗ ਕੇ ਤੀਰਥਾਂ ਦੇ ਕੰਢਿਆਂ ਤੇ ਫਿਰਦਾ ਰਿਹਾ, ਇਸ ਨੂੰ ਸੋਝੀ ਦੇਣ ਵਾਸਤੇ ਇਸ ਪਵਿੱਤਰ ਸ਼ਬਦ ਨੂੰ ਉਚਾਰਨ ਕੀਤਾ। ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ ਗੌੜੀ ਰਾਗ ਦੇ ਵਿੱਚ ਕਿ ਕਈ ਲੋਕ ਬਸਤਰ ਨਹੀਂ ਪਹਿਨਦੇ ਸੀ ਔਰ ਨਾ ਬਸਤਰ ਪਹਿਨ ਕੇ ਕਿ ਦੁਨੀਆ ਤੋਂ ਆਪਣੇ ਆਪ ਨੂੰ ਅਲੱਗ ਮੰਨਦੇ ਸਨ ਕਿ ਸ਼ਾਇਦ ਅਸੀਂ ਇਸ ਭਗਤੀ ਦੇ ਨਾਲ, ਇਸ ਤਪੱਸਿਆ ਦੇ ਨਾਲ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਵਾਂਗੇ। ਪਰ ਬਾਬਾ ਕਬੀਰ ਜੀ ਨੇ ਬਖਸ਼ਿਸ਼ ਕੀਤੀ, ਕਹਿਣ ਲੱਗੇ, ਨਗਨ ਫਿਰਤ ਜੋ ਪਾਈਏ ਜੋਗ, ਬਨ ਕਾ ਮਿਰਗ ਸਭ ਮੁਕਤ ਸਭ ਹੋਗ। ਉਹ ਕਹਿਣ ਲੱਗੇ, ਜੇ ਬਣ ਦੇ ਵਿੱਚ, ਜੰਗਲ ਦੇ ਵਿੱਚ ਤੁਸੀਂ ਨੰਗੇ ਫਿਰਦੇ ਹੋ ਔਰ ਇੱਦਾਂ ਜੇ ਮੁਕਤੀ ਮਿਲਦੀ ਹੁੰਦੀ ਤੇ ਤੁਹਾਡੇ ਕੋਲੇ ਜਿੰਨੇ ਜਾਨਵਰ ਫਿਰਦੇ ਨੇ ਸਾਰੇ ਨੰਗੇ ਫਿਰਦੇ ਨੇ, ਫਿਰ ਸਾਰੇ ਹੀ ਮੁਕਤ ਹੋ ਜਾਣਗੇ। ਸੋ ਅੱਗੇ ਬਾਬਾ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਬਾਈ ਦੀ ਵੇ ਤੁਸੀਂ ਪਰਮਾਤਮਾ ਅਕਾਲ ਪੁਰਖ ਦਾ, ਪਰਮਾਤਮਾ ਨੂੰ ਨਾ ਜਪਿਆ, ਨਾ ਸਿਮਰਿਆ, ਨਾ ਆਪਣੇ ਪਰਮੇਸ਼ਰ ਦੀ ਭਗਤੀ ਕੀਤੀ ਤੇ ਤੁਹਾਨੂੰ ਕਦੇ ਵੀ ਤੁਹਾਡੀ ਬੰਦ ਖਲਾਸੀ ਨਹੀਂ ਹੋਏਗੀ, ਸਗੋਂ ਚੁਰਾਸੀ ਦੇ ਵਿੱਚ ਫੇਰ ਪਾਏ ਜਾਓਗੇ। ਔਰ ਰਹਿਮਤ ਕਰਦੇ ਨੇ, ਕਿਆ ਨਾਂਗੇ ਕਿਆ ਬਾਂਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਅਗਰ ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਸੰਸਾਰ ਵਿੱਚ ਰਹਿ ਕੇ ਅਸੀਂ ਆਪਣੇ ਚੰਗੇ ਬਸਤਰ ਵੀ ਪਾ ਲਏ, ਸਭ ਕੁਝ ਅਸੀਂ ਕਰ ਲਿਆ, ਪਰ ਜੇ ਤੁਸੀਂ ਸੰਸਾਰੀ ਲੋਕਾਂ ਨੇ ਵੀ ਉਹ ਤੇ ਨੰਗੇ ਰਹਿ ਕੇ ਮੁਕਤ ਨਹੀਂ ਹੋ ਸਕਦੇ, ਪਰ ਤੁਸੀਂ ਸੰਸਾਰ ਵਿੱਚ ਰਹਿ ਕੇ, ਅਗਰ ਜੇ ਤੁਸੀਂ ਸੰਸਾਰ ਦੇ ਵਿੱਚ ਰਹਿ ਕੇ ਵੀ ਪਰਮਾਤਮਾ ਦਾ ਨਾਮ ਨਾ ਜਪਿਆ, ਭਾਵ ਬੰਦਗੀ ਨਾ ਕੀਤੀ, ਤੇ ਤੁਹਾਨੂੰ ਵੀ ਉਸ ਦਰ ਤੇ ਥਾਂ ਨਹੀਂ ਮਿਲਣੀ ਹੈ। ਸਾਹਿਬ ਕਿਰਪਾ ਕਰਦੇ ਨੇ, ਮੂੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇਟ ਨ ਗਈਆ ਕਾਈ। ਕਈਆਂ ਨੇ ਆਪਣੇ ਕੇਸ ਮੁੰਨ ਕੇ ਆਪਣੇ ਆਪ ਨੂੰ ਧਰਮੀ ਬਣਾਇਆ, ਕੱਲਾ ਕੱਲਾ ਵਾਲ ਸਿਰ ਚੋਂ ਪੱਟਿਆ ਕਿ ਅਸੀਂ ਧਰਮੀ ਬਣ ਗਏ ਹਾਂ।
ਬਾਬਾ ਕਬੀਰ ਸਾਹਿਬ ਕਹਿਣ ਲੱਗੇ, ਜੇ ਕੇਸ ਪੱਟਣ ਦੇ ਨਾਲ ਰੱਬ ਮਿਲਦਾ ਹੁੰਦਾ ਨਾ, ਸਿਰ ਮੁੰਨਣ ਦੇ ਨਾਲ ਰੱਬ ਮਿਲਦਾ ਹੁੰਦਾ, ਤੇ ਫਿਰ ਕਹਿਣ ਲੱਗੇ ਵੀ ਜਿੰਨੀਆਂ ਭੇਡਾਂ ਨੇ ਸਾਰੀਆਂ ਨੂੰ ਮੁੰਨਿਆ ਜਾਂਦਾ, ਫਿਰ ਭੇਡਾਂ ਨੂੰ ਵੀ ਰੱਬ ਮਿਲ ਸਕਦਾ ਸੀ। ਮੂੰਡ ਮੁੰਡਾਈ ਜੋ ਸਿੱਧ ਪਾਈ। ਜੇ ਮੂੰਹ ਸਿਰ ਮੁਨਾ ਕੇ ਤੁਸੀਂ ਧਰਮੀ ਸਮਝਦੇ ਹੋ ਕਿ ਇਸ ਤਰੀਕੇ ਨਾਲ ਧਰਮ ਡੱਪ ਕਰ ਲਾਂਗੇ, ਧਰਮੀ ਬਣ ਜਾਵਾਂਗੇ, ਤਾਂ ਫਿਰ ਭੇਡਾਂ ਵੀ ਮੁਕਤ ਹੋਣੀਆਂ ਚਾਹੀਦੀਆਂ ਨੇ। ਸੋ ਬਿੰਦ ਰਾਖ ਜੋ ਤਰੀਏ ਭਾਈ, ਖੁਸਰੇ ਕਿਉਂ ਨਾ ਪਰਮਗਤ ਪਾਈ। ਕੁਝ ਲੋਕਾਂ ਨੇ ਇਹ ਮਨੌਤ ਕੀਤੀ ਕਿ ਅਸੀਂ ਵਿਆਹ ਨਹੀਂ ਕਰਾਉਣਾ, ਕੁਆਰੇ ਰਹਿ ਕੇ ਅਸੀਂ ਭਗਤੀ ਕਰਾਂਗੇ, ਵਿਆਹ ਦੇ ਝਮੇਲਿਆਂ 'ਚ ਨਹੀਂ ਪੈਣਾ, ਬੱਚਿਆਂ ਨੂੰ ਪਾਲਣਾ ਪਏਗਾ, ਘਰਾਂ 'ਚ ਸਾਨੂੰ ਕਿਰਤ ਕਰਨੀ ਪਏਗੀ। ਤੇ ਬਾਬਾ ਜੀ ਕਹਿਣ ਲੱਗੇ, ਜੇ ਕੁਆਰੇ ਰਹਿ ਕੇ ਵਿਆਹ ਨਾ ਕਰਾ ਕੇ ਰੱਬ ਮਿਲਦਾ ਹੁੰਦਾ ਤੇ ਕਿਸੇ ਵੀ ਖੁਸਰੇ ਦੀ ਸ਼ਾਦੀ ਨਹੀਂ ਹੋਏਗੀ। ਸਾਰੇ ਖੁਸਰੇ ਕੁਆਰੇ ਨੇ, ਫਿਰ ਸਾਰੇ ਖੁਸਰੇ ਵੀ ਮੁਕਤ ਹੋ ਜਾਣਗੇ। ਬਿੰਦ ਰੱਖ ਜੋ ਤਰੀਏ ਭਾਈ, ਖੁਸਰੇ ਕਿਉਂ ਨਾ ਪਰਮਗਤ ਪਾਈ, ਫਿਰ ਉਹਨਾਂ ਨੇ ਪਰਮਗਤੀ ਕਿਉਂ ਨਹੀਂ ਪ੍ਰਾਪਤ ਕੀਤੀ? ਕਹੋ ਕਬੀਰ ਸੁਨੋ ਨਰ ਭਾਈ, RAM ਨਾਮ ਬਿਨ ਕਿਨ ਗਤ ਪਾਈ। ਬਾਬਾ ਕਬੀਰ ਜੀ ਕਹਿੰਦੇ ਨੇ, ਇਹ ਦੁਨੀਆ ਦੇ ਲੋਕੋ ਸੁਣੋ, ਕਹਿਣ ਲੱਗੇ ਪ੍ਰਮਾਤਮਾ ਦੀ ਬੰਦਗੀ ਤੋਂ ਬਿਨਾਂ ਕਿਸੇ ਨੂੰ ਵੀ ਪਰਮ ਮੁਕਤੀ ਪ੍ਰਾਪਤ ਨਹੀਂ ਹੋਈ ਆ। ਸੋ ਇਸ ਕਰਕੇ ਜਿਨ੍ਹਾਂ ਨੇ ਪ੍ਰਮਾਤਮਾ ਦੇ ਦਰ ਤੇ ਪ੍ਰਵਾਨ ਹੋਣਾ, ਉਹਨਾਂ ਨੂੰ ਨਾਮ ਜਪ ਕੇ ਹੀ, ਪ੍ਰਮਾਤਮਾ ਦੀ ਭਗਤੀ ਕਰਕੇ ਤੇ ਇਸ ਕਾਇਨਾਤ ਦੀ ਸੇਵਾ ਕਰਕੇ ਦੁਨੀਆ ਨੂੰ ਮਾੜੇ ਮਾਰਗ ਤੋਂ ਮੋੜ ਕੇ ਤੇ ਪ੍ਰਮਾਤਮਾ ਦੇ ਦਰ ਦੇ ਨਾਲ ਜੋੜ ਕੇ ਹੀ ਅਸੀਂ ਪ੍ਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਸਕਦੇ ਹਾਂ। ਸੋ ਸੰਸਾਰੀ ਦਿਖਾਵਿਆਂ ਨੂੰ ਛੱਡ ਕੇ ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ ਦਾ ਉਪਦੇਸ਼ ਗੁਰੂਆਂ ਨੇ ਸਾਨੂੰ ਬਖਸ਼ਿਸ਼ ਕੀਤਾ। ਸੋ ਅਸੀਂ ਉਸ ਮਾਲਕ ਦੇ ਚਰਨਾਂ ਨਾਲ ਜੁੜ ਕੇ ਨਾਮ ਜਪ ਕੇ ਰਾਤ ਸੌਣ ਵਾਸਤੇ, ਅੰਮ੍ਰਿਤ ਵੇਲਾ ਨਾਮ ਜਪਣ ਵਾਸਤੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਾਮ ਦੇ ਵਿੱਚ ਜੁੜੋ। ਜਿੰਨਾ ਨਾਮ ਜਪਿਆ ਜਾ ਸਕਦਾ ਅੰਮ੍ਰਿਤ ਵੇਲੇ ਸਿਮਰਨ ਕਰੋ। ਦਿਨੇ ਵੀ ਵਾਹਿਗੁਰੂ ਦੇ ਨਾਮ ਨਾਲ ਜੁੜੋ ਤੇ ਦਿਨੇ ਕਿਰਤ ਕਰੋ। ਸੋ ਇਸ ਕਰਕੇ ਨਾਮ, ਜਿਵੇਂ ਆਪਾਂ ਭੋਜਨ ਸਵੇਰੇ ਕਿੰਨਾ ਕੁ ਸਮਾਂ ਛਕਦੇ ਹਾਂ, ਪੰਦਰਾਂ ਵੀਹ ਮਿੰਟਾਂ 'ਚ ਆਪਾਂ ਪ੍ਰਸ਼ਾਦਾ ਛਕ ਲੈਂਦੇ ਹਾਂ ਤੇ ਸਾਰੀ ਦਿਹਾੜੀ ਆਪਾਂ ਨਿਚਿੰਤ ਰਹਿੰਦੇ ਹਾਂ, ਆਪਣੇ ਕੰਮ ਵਿੱਚ ਕਾਰੋਬਾਰ ਵਿੱਚ ਲੱਗੇ ਰਹਿੰਦੇ ਹਾਂ ਤੇ ਸਾਰੀ ਦਿਹਾੜੀ ਦੀ ਆਪਣੀ ਭੁੱਖ ਮਿਟ ਜਾਂਦੀ ਹੈ। ਇਸੇ ਤਰ੍ਹਾਂ ਨਾਮ ਦੀ ਕਮਾਈ ਹੈ ਜਿਹੜੀ ਆਪਾਂ ਜੇ ਅੰਮ੍ਰਿਤ ਵੇਲੇ ਉੱਠ ਕੇ ਦੋ ਘੰਟੇ ਘੰਟਾ ਨਾਮ ਜਪ ਲਈਏ ਤੇ ਸਾਰੀ ਦਿਹਾੜੀ ਆਪਣੀ ਸਫਲ ਹੋ ਜਾਂਦੀ ਹੈ। ਸੋ ਜਿਵੇਂ ਭੋਜਨ ਕੁਝ ਸਮੇਂ ਵਾਸਤੇ ਆਪਾਂ ਛਕ ਕੇ ਸਾਰੀ ਦਿਹਾੜੀ ਤ੍ਰਿਪਤ ਹੋ ਜਾਂਦੇ ਹਾਂ, ਇਸੇ ਤਰ੍ਹਾਂ ਭਜਨ ਵੀ ਜੇ ਆਪਾਂ ਥੋੜ੍ਹਾ ਸਮਾਂ ਜ਼ਿੰਦਗੀ 'ਚ ਕਰਦੇ ਰਹੀਏ ਅੰਮ੍ਰਿਤ ਵੇਲੇ ਤੇ ਆਪਣੀ ਸਾਰੀ ਜ਼ਿੰਦਗੀ ਸਫਲ ਹੋ ਸਕਦੀ ਹੈ। ਸੋ ਨਾਮ ਜਪਣ ਦਾ ਵੀ ਕੋਈ ਸਮਾਂ ਹੁੰਦਾ ਹੈ, ਕੁਝ ਲੋਕ ਮੰਨਦੇ ਹੀ ਨਹੀਂ ਅੰਮ੍ਰਿਤ ਵੇਲੇ ਨੂੰ। ਸੋ ਜਿਸ ਤਰ੍ਹਾਂ ਬੀਬੀ ਨੇ ਘਿਓ ਕੱਢਣਾ, ਦੁੱਧ ਜਮਾਉਣਾ ਪੈਂਦਾ, ਟਿਕਾਉਣਾ ਪੈਂਦਾ, ਫਿਰ ਦਹੀਂ ਬਣਦੀ ਹੈ। ਜੇ ਟਿਕੇ ਹੀ ਨਾ ਸਾਰੀ ਦਿਹਾੜੀ, ਰਾਤ ਨੂੰ ਦੁੱਧ ਟਿਕਾਈਏ ਹੀ ਨਾ, ਤੇ ਦਹੀਂ ਕਿਵੇਂ ਬਣੇਗੀ, ਕਿਵੇਂ ਉਹਦੇ ਚੋਂ ਮੱਖਣ ਨਿਕਲੇਗਾ, ਕਿਵੇਂ ਘਿਓ ਬਣੇਗਾ। ਸੋ ਟਿਕਾਅ ਬੜਾ ਜ਼ਰੂਰੀ ਆ। ਸੋ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ, ਟਿਕ ਕੇ, ਚੌਂਕੜਾ ਲਾ ਕੇ, ਪ੍ਰਮਾਤਮਾ ਨੂੰ ਨੇਤਰ ਬੰਦ ਕਰਕੇ ਪ੍ਰੇਮ ਨਾਲ ਉਸ ਨਾਮ ਦੇ ਵਿੱਚ ਜੁੜਨਾ, ਨਾਮ ਦੀ ਕਮਾਈ ਕਰਨੀ, ਇਹੀ ਗੁਰੂਆਂ ਦਾ ਉਪਦੇਸ਼ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਿਮਰਨ ਦੇ ਵਿੱਚ ਜ਼ਰੂਰ ਸਮਾਂ ਲਾਇਆ ਕਰੋ। ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਵਾਹਿਗੁਰੂ ਦਾ ਨਾਮ ਜਪੋ, ਆਪਣਾ ਜਨਮ ਸਵਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।